ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਿਊ Canada child benefit ਭੁਗਤਾਨ 20 ਅਗਸਤ ਨੂੰ ਜਿੱਥੇ ਹੋਣ ਜਾ ਰਿਹਾ ਹੈ। Canada child care benefit CCB ਲੱਖਾਂ ਕੈਨੇਡੀਅਨ ਪਰਿਵਾਰਾਂ ਲਈ ਇੱਕ ਮਹੱਤਵਪੂਰਨ ਵਿੱਤੀ ਜੀਵਨ ਰੇਖਾ ਹੈ ਅਤੇ ਅਗਸਤ 2024 ਦੇ ਲਈ ਤਾਜ਼ਾ ਅਪਡੇਟ ਦੇਸ਼ ਭਰ ਦੇ ਵਿੱਚ ਜਿੱਥੇ ਧਿਆਨ ਕੇਂਦਰਿਤ ਕਰ ਰਹੀ ਹੈ ਤੇ ਧਿਆਨ ਨੂੰ ਆਪਣੇ ਵੱਲ ਖਿੱਚ ਰਹੀ ਹੈ। ਇਸ ਪੂਰੀ ਖਬਰ ਦੇ ਵਿੱਚ ਜਿੱਥੇ CCB ਭੁਗਤਾਨ ਪਰਿਵਾਰਾਂ ਤੇ ਉਹਨਾਂ ਦੇ ਪ੍ਰਭਾਵ ਤੇ ਇਸ ਸਾਲ ਦੇ ਪ੍ਰੋਗਰਾਮ ਕੀ ਹੋਣਗੇ, ਕੀ ਬਦਲਾਅ ਕੀਤੇ ਗਏ ਨੇ, ਇਹ ਸਾਰੇ ਵੇਰਵਿਆਂ ਦੀ ਗੱਲ ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਸੀਂ ਯੋਗਤਾ ਦੇ ਮਾਪਦੰਡ ਤੇ ਭੁਗਤਾਨ ਅਨੁਸੂਚੀ ਤੋਂ ਲੈ ਕੇ ਮਾਹਰਾਂ ਦੀ ਸੂਝ ਤੱਕ ਹਰ ਚੀਜ਼ ਦੀ ਜਿੱਥੇ ਪੜਚੋਲ ਕਰਾਂਗੇ ਤੇ ਇਹਨਾਂ ਭੁਗਤਾਨਾਂ ਨੂੰ ਕਿਵੇਂ ਵੱਧ ਤੋਂ ਵੱਧ ਵਧਾਇਆ ਜਾ ਸਕਦਾ ਹੈ, ਇਸ ਦੇ ਉੱਪਰ ਵੀ ਤੁਹਾਡੇ ਨਾਲ ਜ਼ਰੂਰ ਸਾਂਝ ਪਾਵਾਂਗੇ। ਤੇ ਇਸ ਸੂਚੀ ਦੇ ਵਿੱਚ ਖਾਸ ਤੌਰ ਤੇ ਪਹਿਲੇ ਨੰਬਰ ਤੇ Canada child benefit ਹੈ ਕੀ, ਦੂਸਰੇ ਨੰਬਰ ਤੇ Canada child benefit ਦੀਆਂ ਮੁੱਖ ਵਿਸ਼ੇਸ਼ਤਾਵਾਂ ਦੇ ਉੱਪਰ ਵੀ ਗੱਲਬਾਤ ਕੀਤੀ ਜਾਵੇਗੀ। ਹੁਣ ਨਵੀਆਂ ਵਧੀਆਂ ਹੋਈਆਂ CCB ਭੁਗਤਾਨ ਕਿੰਨਾ ਹੈ, CCB ਵਿੱਚ ਕੌਣ ਯੋਗ ਹੋ ਸਕਦਾ ਹੈ, ਅਰਜ਼ੀਆਂ ਨੂੰ ਕਿਵੇਂ ਦੇ ਸਕਦੇ ਆ, ਤੁਹਾਡੇ CCB ਭੁਗਤਾਨ ਨੂੰ ਵੱਧ ਤੋਂ ਵੱਧ ਕਿਉਂ ਕਰਨਾ ਚਾਹੀਦਾ ਹੈ, CCB ਦੀਆਂ ਚੁਣੌਤੀਆਂ ਆਲੋਚਨਾਵਾਂ ਦੇ ਉੱਪਰ ਵੀ ਜਿੱਥੇ ਗੱਲਬਾਤ ਕੀਤੀ ਜਾਵੇਗੀ ਤੇ ਖਾਸ ਕਰਕੇ Canada child benefit ਦੇ ਭਵਿੱਖ 2024 ਦੇ ਲਈ ਵੱਧ ਤੋਂ ਵੱਧ Canada child benefit ਭੁਗਤਾਨ ਕੀ ਹੈ ਤੇ ਮੈਂ Canada child benefit ਦੀ ਜਿੱਥੇ ਗੱਲ ਕਰੀਏ ਅਰਜ਼ੀ ਕਿਵੇਂ ਦੇ ਸਕਦਾ, ਇਸ ਦੇ ਉੱਪਰ ਵੀ ਗੱਲਬਾਤ ਹੋਵੇਗੀ। Canada child benefit ਦੇ ਭੁਗਤਾਨ 2024 ਵਿੱਚ ਕਦੋਂ ਜਾਰੀ ਕੀਤੇ ਗਏ ਸਨ, Canada child benefit ਗਣਨਾ ਕਿਵੇਂ ਕੀਤੀ ਜਾਂਦੀ ਹੈ ਤੇ ਇੱਥੇ ਹੀ ਮੈਂ ਇਸ ਤੋਂ ਇਲਾਵਾ ਚਾਈਲਡ ਬੈਨੀਫਿਟ ਭੁਗਤਾਨ ਪ੍ਰਾਪਤ ਕਿਵੇਂ ਕਰ ਸਕਦੇ ਹੋ, ਇਸ ਦੇ ਉੱਪਰ ਵੀ ਤਮਾਮ ਗੱਲਾਂ ਬਾਤਾਂ ਜਿੱਥੇ ਇਸ ਪੂਰੀ ਸਾਡੀ ਖਾਸ ਖਬਰ ਦੇ ਵਿੱਚ ਹੋਣਗੀਆਂ। ਤੇ ਆਓ ਪਹਿਲਾਂ ਸੁਣਦੇ ਹਾਂ ਇਹ ਸਾਡੀ ਖਾਸ ਰਿਪੋਰਟ।
Canada child benefit ਦਾ ਭਵਿੱਖ ਅੱਗੇ ਦੇਖਦੇ ਹੋਏ ਕੈਨੇਡੀਅਨ ਪਰਿਵਾਰਾਂ ਦਾ ਸਮਰਥਨ ਕਰਨ ਲਈ ਸਰਕਾਰ ਦੀ ਲਗਾਤਾਰ ਵਚਨਬੱਧਤਾ ਦੇ ਨਾਲ CCB ਦਾ ਭਵਿੱਖ ਮਜ਼ਬੂਤ ਦਿਖਾਈ ਦੇ ਰਿਹਾ ਹੈ। ਵਧੀ ਹੋਈ ਲਾਭ ਰਾਸ਼ੀ, ਜਿਉਂ-ਜਿਉਂ ਰਹਿਣ ਸਹਿਣ ਦੀ ਲਾਗਤ ਵਧਦੀ ਜਾ ਰਹੀ ਹੈ, ਇਹ ਸੰਭਾਵਨਾ ਹੈ ਕਿ ਸਰਕਾਰ ਇਹ ਯਕੀਨੀ ਬਣਾਉਣ ਲਈ CCB ਭੁਗਤਾਨਾਂ ਨੂੰ ਵਧਾਉਣਾ ਜਾਰੀ ਰੱਖੇਗੀ ਕਿ ਪਰਿਵਾਰ ਮਹਿੰਗਾਈ ਨੂੰ ਬਰਕਰਾਰ ਰੱਖ ਸਕਣ। ਵਿਸਤ੍ਰਿਤ ਯੋਗਤਾ: ਵਧੇਰੇ ਪਰਿਵਾਰਾਂ ਨੂੰ ਸ਼ਾਮਲ ਕਰਨ ਲਈ ਯੋਗਤਾ ਦੇ ਮਾਪਦੰਡਾਂ ਨੂੰ ਵਧਾਉਣ ਬਾਰੇ ਚਰਚਾ ਹੋ ਸਕਦੀ ਹੈ, ਖਾਸ ਤੌਰ ਤੇ ਉਹ ਜਿਹੜੇ ਆਮਦਨ ਦੀ ਸੀਮਾ ਤੋਂ ਬਿਲਕੁਲ ਉੱਪਰ ਹਨ। ਟਾਰਗੇਟਿਡ ਸਪੋਰਟ: ਸਰਕਾਰ ਖਾਸ ਸਮੂਹ ਜਿਵੇਂ ਕਿ ਇਕੱਲੇ ਮਾਤਾ-ਪਿਤਾ, ਕਈ ਬੱਚਿਆਂ ਵਾਲੇ ਪਰਿਵਾਰ ਜਾਂ ਉੱਚ ਲਾਗਤ ਵਾਲੇ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਲਈ ਵਧੇਰੇ ਨਿਸ਼ਾਨਾ ਸਹਾਇਤਾ ਜ਼ਰੂਰ ਕਰ ਸਕਦੀ ਹੈ। Canada child benefit ਲੱਖਾਂ ਕੈਨੇਡੀਅਨ ਪਰਿਵਾਰਾਂ ਲਈ ਵਿੱਤੀ ਸਹਾਇਤਾ ਦਾ ਆਧਾਰ ਅਤੇ ਅਗਸਤ 2024 ਦੇ ਅਪਡੇਟ ਪਰਿਵਾਰਾਂ ਦੀ ਤਰੱਕੀ ਲਈ ਸਰਕਾਰ ਦੀ ਜਾਰੀ ਵਚਨਬੱਧਤਾ ਨੂੰ ਦਰਸਾਉਂਦੇ ਨੇ। ਸੂਚਿਤ ਰਹਿ ਕੇ ਅਤੇ ਆਪਣੇ ਲਾਭ ਨੂੰ ਵੱਧ ਤੋਂ ਵੱਧ ਕਰਨ ਲਈ ਕਿਰਿਆਸ਼ੀਲ ਕਦਮ ਚੁੱਕ ਕੇ ਤੁਸੀਂ ਇਹ ਯਕੀਨੀ ਬਣਾਉਂਦੇ ਹੋ ਕਿ ਤੁਹਾਡੇ ਪਰਿਵਾਰ ਨੂੰ ਪੂਰਾ ਸਮਰਥਨ ਪ੍ਰਾਪਤ ਹੋਵੇ ਜਿਸ ਦਾ ਉਹ ਹੱਕਦਾਰ ਨੇ। ਭਾਵੇਂ ਤੁਸੀਂ ਇੱਕ ਨਵੇਂ ਮਾਪੇ ਹੋ ਜਾਂ ਫਿਰ ਸਾਲ ਤੋਂ CCB ਪ੍ਰਾਪਤ ਕਰ ਰਹੇ ਹੋ, ਪ੍ਰੋਗਰਾਮਾਂ ਦੀ ਪੇਚੀਦਗੀਆਂ ਨੂੰ ਸਮਝਣਾ ਇਸ ਲਾਭ ਲਈ ਸਭ ਤੋਂ ਵੱਡਾ ਲਾਭ ਉਠਾਉਣ ਵਾਲੀ ਕੁੰਜੀ ਹੈ। 2024 ਲਈ ਵੱਧ ਤੋਂ ਵੱਧ Canada child benefit CCB ਭੁਗਤਾਨ ਕੀ ਹੈ? ਸਾਲ 2024 ਲਈ ਵੱਧ ਤੋਂ ਵੱਧ Canada Child Benefit ਦਾ ਭੁਗਤਾਨ 6 ਸਾਲ ਦੀ ਘੱਟ ਉਮਰ ਦੇ ਪ੍ਰਤੀ ਬੱਚਾ 7787 ਅਤੇ 6 ਸਾਲ ਤੋਂ 17 ਸਾਲ ਦੀ ਉਮਰ ਦੇ ਪ੍ਰਤੀ ਬੱਚੇ ਦੇ ਲਈ 6570 ਕੈਨੇਡੀਅਨ ਡਾਲਰ ਹੈ। ਇਹ ਰਕਮਾਂ ਮਹਿੰਗਾਈ ਨੂੰ ਕਾਇਮ ਰੱਖਣ ਲਈ CCB ਦੀ ਸਾਲਾਨਾ ਸੂਚਾਂਕਣ ਦੇ ਕਾਰਨ ਪਿਛਲੇ ਸਾਲਾਂ ਨਾਲੋਂ ਵਧੇਰੇ ਦਰਸਾਉਂਦੀਆਂ ਨੇ। ਮੈਂ Canada Child Benefit ਲਈ ਅਰਜ਼ੀ ਕਿਵੇਂ ਦੇ ਸਕਦਾ? ਤੁਸੀਂ Canada Child Benefit ਲਈ ਆਪਣੇ ਸੂਬੇ ਜਾਂ ਖੇਤਰ ਵਿੱਚ ਆਪਣੇ ਬੱਚੇ ਦੇ ਜਨਮ ਦੇ ਰਜਿਸਟਰਡ ਕਰਕੇ ਅਰਜ਼ੀ ਦੇ ਸਕਦੇ ਹੋ, ਜੋ ਕਿ ਅਰਜ਼ੀ ਪ੍ਰਕਿਰਿਆ ਨੂੰ ਆਪਣੇ ਆਪ ਵਿੱਚ ਚਾਲੂ ਕਰ ਸਕਦੀ ਹੈ। ਜੇਕਰ ਤੁਸੀਂ ਆਪਣੇ ਹੱਥੀਂ ਐਪਲੀਕੇਸ਼ਨ ਕਰਨ ਦੀ ਤੁਹਾਨੂੰ ਜ਼ਰੂਰਤ ਹੈ, ਤਾਂ ਤੁਸੀਂ ਅਜਿਹਾ Canada Revenue Agency CRA My Account portal ਰਾਹੀਂ ਆਨਲਾਈਨ ਕਰ ਸਕਦੇ ਹੋ। ਨਿਵੇਸ਼ ਦੇ ਸਬੂਤ ਅਤੇ ਤੁਹਾਡੇ ਬੱਚੇ ਦੇ ਜਨਮ ਸਰਟੀਫਿਕੇਟ ਸਮੇਤ ਸਾਰੇ ਲੋੜੀਂਦੇ ਦਸਤਾਵੇਜ਼ ਪ੍ਰਦਾਨ ਕਰਨਾ ਯਕੀਨੀ ਬਣਾਓ। Canada Child Benefit ਦੇ ਭੁਗਤਾਨ 2024 ਵਿੱਚ ਕਦੋਂ ਜਾਰੀ ਕੀਤੇ ਹਨ? Canada Child Benefit ਭੁਗਤਾਨ ਆਮ ਤੌਰ ਤੇ ਹਰ ਮਹੀਨੇ ਦੀ 20 ਤਰੀਕ ਨੂੰ ਜਾਰੀ ਕੀਤੇ ਜਾਂਦੇ ਨੇ। 2024 ਲਈ ਪਰਿਵਾਰ 20 ਜਨਵਰੀ, 20 ਜਨਵਰੀ ਅਤੇ 20 ਮਾਰਚ, 20 ਫਰਵਰੀ ਆਦਿ ਨੂੰ ਭੁਗਤਾਨ। 2024 ਲਈ ਪਰਿਵਾਰ 20 ਜਨਵਰੀ, 20 ਫਰਵਰੀ ਤੇ 20 ਮਾਰਚ ਆਦਿ ਭੁਗਤਾਨ ਦੀ ਉਮੀਦ ਕਰ ਸਕਦੇ ਨੇ। ਜੇਕਰ 20 ਤਰੀਕ ਵੀਕਐਂਡ ਜਾਂ ਛੁੱਟੀ ਆਉਂਦੀ ਹੈ, ਤਾਂ ਭੁਗਤਾਨ ਆਮ ਤੌਰ ਤੇ ਪਿਛਲੇ ਕਾਰੋਬਾਰੀ ਦਿਨਾਂ ਵਿੱਚ ਜਾਰੀ ਕੀਤਾ ਜਾਂਦਾ। Canada Child Benefit CCB ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ? Canada Child Benefit ਦੀ ਗਣਨਾ ਪਿਛਲੇ ਟੈਕਸ ਸਾਲ ਤੋਂ ਤੁਹਾਡੇ ਪਰਿਵਾਰ ਦੀ ਐਡਜਸਟ ਫੈਮਿਲੀ ਨੈਟ ਇਨਕਮ ਦੇ ਆਧਾਰ ਤੇ ਕੀਤੀ ਜਾਂਦੀ ਹੈ। ਤੁਹਾਡੇ ਪਰਿਵਾਰ ਦੀ ਆਮਦਨੀ ਜਿੰਨੀ ਘੱਟ ਹੋਵੇਗੀ, ਤੁਹਾਨੂੰ CCB ਭੁਗਤਾਨ ਪ੍ਰਾਪਤ ਹੋਵੇਗਾ। ਇਹ ਲਾਭ ਪਰਿਵਾਰ ਵਿੱਚ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਸੰਖਿਆ ਤੇ ਉਹਨਾਂ ਦੀ ਉਮਰ ਵਿੱਚ ਐਡਜਸਟ ਕੀਤੀ ਜਾਂਦੀ ਹੈ। ਕੀ ਮੈਂ ਰੀਟਰੋਐਕਟਿਵ Canada Child Benefit ਦਾ ਭੁਗਤਾਨ ਕਰ ਸਕਦਾ ਹਾਂ? ਤੁਸੀਂ ਰੀਟਰੋਐਕਟਿਵ Canada Child Benefit ਭੁਗਤਾਨਾਂ ਦੇ ਯੋਗ ਹੋ ਸਕਦੇ ਹੋ ਜੇਕਰ ਤੁਹਾਡੇ ਕੋਲ ਹਾਲ ਹੀ ਵਿੱਚ ਇੱਕ ਬੱਚਾ ਜਾਂ ਤੁਹਾਡੀ ਆਮਦਨ ਵਿੱਚ ਕੋਈ ਮਹੱਤਵਪੂਰਨ ਤਬਦੀਲੀ ਆਈ ਹੈ, ਤੁਸੀਂ ਇਸ ਦੀ ਤੁਰੰਤ ਰਿਪੋਰਟ ਨਹੀਂ ਕੀਤੀ ਸੀ।
ਰੀਐਕਟੀਵੇਟ ਭੁਗਤਾਨ ਉਹਨਾਂ ਪਰਿਵਾਰਾਂ ਨੂੰ ਕਵਰ ਕਰਦੇ ਨੇ ਜਿਨ੍ਹਾਂ ਲਈ ਤੁਸੀਂ ਯੋਗ ਸੀ ਪਰ ਪਿਛਲੇ ਮਹੀਨੇ ਵਿੱਚ ਪ੍ਰਾਪਤ ਨਹੀਂ ਹੋਏ ਸਨ। ਇਹ ਭੁਗਤਾਨ ਪ੍ਰਾਪਤ ਕਰਨ ਲਈ ਤੁਹਾਨੂੰ ਕੈਨੇਡਾ ਰੈਵਨਿਊ ਏਜੰਸੀ CRA ਨਾਲ ਸੰਪਰਕ ਕਰਨਾ ਚਾਹੀਦਾ ਹੈ ਅਤੇ ਕੋਈ ਲੋੜੀਂਦੇ ਦਸਤਾਵੇਜ਼ ਮੁਹੱਈਆ ਕਰਵਾਉਣੇ ਚਾਹੀਦੇ ਨੇ। ਇਹ ਵਾਧਾ ਹਰ ਸਾਲ ਜੁਲਾਈ ਵਿੱਚ ਕੀਤੇ ਜਾਣ ਵਾਲੀ ਸਾਲਾਨਾ ਇੰਡੈਕਸਿੰਗ ਪ੍ਰਕਿਰਿਆ ਹਿੱਸਾ ਹੈ, ਜੋ ਜੀਵਨ ਦੀ ਲਾਗਤ ਵਿੱਚ ਤਬਦੀਲੀਆਂ ਨੂੰ ਦਰਸਾਉਂਦਾ ਹੈ। ਹੁਣ ਨਵਾਂ ਵਧਿਆ ਹੋਇਆ CCB ਭੁਗਤਾਨ ਕਿੰਨਾ ਹੈ? ਵਧੇ ਹੋਏ ਭੁਗਤਾਨ ਰਕਮ 6 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਵੱਧ ਤੋਂ ਵੱਧ ਭੁਗਤਾਨ ਸਾਲਾਨਾ ਲਾਭ 7787 ਪ੍ਰਤੀ ਬੱਚਾ ਅਤੇ 6 ਤੋਂ 17 ਸਾਲ ਦੀ ਉਮਰ ਦੇ ਬੱਚਿਆਂ ਦੇ ਲਈ ਵੱਧ ਤੋਂ ਵੱਧ ਲਾਭ 6570 ਪ੍ਰਤੀ ਬੱਚਾ। ਇਹ ਰਕਮਾਂ ਪਿਛਲੇ ਸਾਲ ਨਾਲੋਂ ਵਾਧੇ ਨੂੰ ਦਰਸਾਉਂਦੀਆਂ ਨੇ। ਇਹ ਯਕੀਨੀ ਬਣਾਉਂਦੀਆਂ ਨੇ ਕਿ ਰਹਿਣ ਸਹਿਣ ਦੀ ਲਾਗਤ ਵਧਣ ਨਾਲ ਪਰਿਵਾਰਾਂ ਨੂੰ ਵਧੇਰੇ ਸਹਾਇਤਾ ਮਿਲਦੀ ਹੈ। ਸਮਾਯੋਜਕ ਕਾਰਕ CCB ਭੁਗਤਾਨ ਦੀ ਗਣਨਾ ਐਡਜਸਟ ਫੈਮਿਲੀ ਨੈਟ ਇਨਕਮ AFNI ਦੀ ਵਰਤੋਂ ਕੀਤੀ ਜਾਂਦੀ ਹੈ ਤੇ ਉੱਥੇ ਹੀ ਅਗਸਤ 2024 ਵਿੱਚ ਸਰਕਾਰ ਨੇ AFNI threshold ਨੂੰ ਅਪਡੇਟ ਕੀਤਾ, ਜਿਸ ਨਾਲ ਹੋਰ ਪਰਿਵਾਰਾਂ ਨੂੰ ਉੱਚ ਲਾਭਾਂ ਦਾ ਯੋਗ ਬਣਾਇਆ ਜਾ ਸਕੇ। ਘੱਟ ਆਮਦਨੀ ਸੀਮਾ 36,502 ਨੂੰ ਵਧਾ ਦਿੱਤਾ ਗਿਆ। ਰੀਟਰੋਐਕਟਿਵ ਭੁਗਤਾਨ: ਜੇਕਰ ਤੁਹਾਡੇ ਕੋਲ ਹਾਲ ਹੀ ਵਿੱਚ ਇੱਕ ਬੱਚਾ ਹੋਇਆ ਜਾਂ ਫਿਰ ਤੁਹਾਡੀ ਆਮਦਨ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦਾ ਅਨੁਭਵ ਹੋਇਆ ਹੈ, ਤਾਂ ਤੁਸੀਂ ਪਿਛਲਾ ਭੁਗਤਾਨ ਦੇ ਯੋਗ ਹੋ ਸਕਦੇ ਹੋ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਉਹਨਾਂ ਲਾਭਾਂ ਨੂੰ ਕਵਰ ਕਰਨ ਲਈ ਇੱਕ ਮੁਸ਼ਤ ਰਕਮ ਪ੍ਰਾਪਤ ਕਰ ਸਕਦੇ ਹੋ ਜਿਸ ਲਈ ਤੁਸੀਂ ਯੋਗ ਸੀ ਪਰ ਪਿਛਲੇ ਮਹੀਨੇ ਪ੍ਰਾਪਤ ਨਹੀਂ ਹੋਇਆ ਸੀ। CCB ਲਈ ਕੌਣ ਯੋਗ ਹੈ? CCB ਲਈ ਯੋਗਤਾ ਬੱਚੇ ਦੀ ਉਮਰ, ਮਾਤਾ-ਪਿਤਾ ਅਤੇ ਰਿਹਾਇਸ਼ ਸਥਿਤੀ ਅਤੇ ਪਰਿਵਾਰ ਦੀ ਆਮਦਨ ਸਮੇਤ ਸਾਰੇ ਕਾਰਕਾਂ ਦੇ ਆਧਾਰ ਤੇ ਨਿਰਧਾਰਤ ਕੀਤੀ ਜਾਂਦੀ ਹੈ। ਇਹ ਇੱਕ ਬ੍ਰੇਕਡਾਊਨ ਹੈ। ਬੱਚੇ ਦੀ ਉਮਰ: CCB 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਉਪਲਬਧ ਹੈ ਤੇ ਬੱਚੇ ਦੀ ਉਮਰ 18 ਸਾਲ ਦੇ ਹੋਣ ਤੱਕ ਇਹ ਭੁਗਤਾਨ ਜਾਰੀ ਰਹਿੰਦਾ ਹੈ। ਰਿਹਾਇਸ਼ ਸਥਿਤੀ: ਯੋਗਤਾ ਪੂਰੀ ਕਰਨ ਲਈ ਮਾਤਾ-ਪਿਤਾ ਜਾਂ ਸਰਪ੍ਰਸਤ ਦਾ ਟੈਕਸ ਉਦੇਸ਼ ਲਈ canada ਦਾ ਨਿਵਾਸੀ ਹੋਣਾ ਚਾਹੀਦਾ ਹੈ। ਇਸ ਵਿੱਚ ਕੈਨੇਡੀਅਨ ਨਾਗਰਿਕ, ਸਥਾਈ ਨਿਵਾਸੀ, ਸੁਰੱਖਿਅਤ ਵਿਅਕਤੀ ਅਤੇ ਕੁਝ ਅਸਥਾਈ ਨਿਵਾਸੀ ਵੀ ਸ਼ਾਮਲ ਨੇ। ਇੱਕ ਅਸਥਾਈ ਨਿਵਾਸੀ ਜੋ ਪਿਛਲੇ 18 ਮਹੀਨਿਆਂ ਤੋਂ canada ਵਿੱਚ ਰਹਿ ਰਿਹਾ ਅਤੇ ਜਿਸ ਕੋਲ 19ਵੇਂ ਮਹੀਨੇ ਵਿੱਚ ਇੱਕ ਵੈਧ ਪਰਮਿਟ ਹੈ ਜਿਸ ਵਿੱਚ ਕਿਹਾ ਗਿਆ ਕਿ ਸਟੇਟਸ ਨਹੀਂ ਪ੍ਰਦਾਨ ਕਰਦਾ, ਸਥਾਈ ਨਿਵਾਸ ਰੁਤਬਾ ਪ੍ਰਦਾਨ ਨਹੀਂ ਕਰਦਾ। ਆਮਦਨੀ ਥ੍ਰੈਸ਼ਹੋਲਡ ਪ੍ਰਾਪਤ CCB ਦੀ ਰਕਮ ਪਿਛਲੇ ਸਾਲ ਦੀ ਰਿਟਰਨ ਟੈਕਸ ਦੀ ਤੇ ਰਿਪੋਰਟ ਦੇ ਅਨੁਸਾਰ ਪਰਿਵਾਰ ਦੀ ਆਮਦਨ ਤੇ ਆਧਾਰਿਤ ਹੈ।
ਹੇਠਲੀ ਥ੍ਰੈਸ਼ਹੋਲਡ ਦੇ ਹੇਠਾਂ ਸੰਯੁਕਤ ਆਮਦਨ ਵਾਲੇ ਪਰਿਵਾਰਾਂ ਨੂੰ ਵੱਧ ਤੋਂ ਵੱਧ ਲਾਭ ਮਿਲਦਾ ਹੈ, ਜਦੋਂ ਕਿ ਉੱਚ ਸੀਮਾ ਤੋਂ ਵੱਧ ਤੋਂ ਵੱਧ ਆਮਦਨੀ ਵਾਲੇ ਪਰਿਵਾਰਾਂ ਨੂੰ ਘੱਟ ਭੁਗਤਾਨ ਪ੍ਰਾਪਤ ਹੋ ਸਕਦੇ ਨੇ। CCB ਲਈ ਅਰਜ਼ੀ ਕਿਵੇਂ ਦੇਣੀ ਹੈ? Canada Child Benefit ਅਰਜ਼ੀ ਦੇਣਾ ਇੱਕ ਸਿੱਧੀ ਪ੍ਰਕਿਰਿਆ ਹੈ, ਪਰ ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਦੇਰੀ ਤੋਂ ਬਚਣ ਲਈ ਸਾਰੇ ਲੋੜੀਂਦੇ ਦਸਤਾਵੇਜ਼ ਸਹੀ ਢੰਗ ਨਾਲ ਜਮ੍ਹਾਂ ਕਰਵਾਏ ਜਾਣੇ ਚਾਹੀਦੇ ਨੇ। ਇੱਥੇ ਤੁਸੀਂ ਕਿਵੇਂ ਅਰਜ਼ੀ ਦੇ ਸਕਦੇ ਹੋ? ਜਨਮ ਰਜਿਸਟਰ ਕਰੋ। ਤੁਹਾਡੇ ਕੋਲ ਨਵੇਂ ਜੰਮੇ ਬੱਚੇ ਦੀ ਅਰਜ਼ੀ ਤੇ ਪਹਿਲਾ ਕਦਮ ਆਪਣੇ ਸੂਬੇ ਦੇ ਖੇਤਰ ਵਿੱਚ ਜਨਮ ਅਤੇ ਰਜਿਸਟਰ ਕਰਨਾ ਹੈ। ਇਹ ਅਕਸਰ CCB ਲਈ ਐਪਲੀਕੇਸ਼ਨ ਪ੍ਰਕਿਰਿਆ ਨੂੰ ਆਪਣੇ ਆਪ ਚਾਲੂ ਕਰਦਾ ਹੈ। ਆਨਲਾਈਨ ਅਰਜ਼ੀ। ਜੇਕਰ ਤੁਹਾਡੇ ਬੱਚੇ ਦਾ ਜਨਮ canada ਵਿੱਚ ਨਹੀਂ ਹੋਇਆ ਜਾਂ ਜੇ ਤੁਹਾਨੂੰ ਹੱਥੀਂ ਅਰਜ਼ੀ ਦੇਣ ਦੀ ਲੋੜ ਹੈ, ਤਾਂ ਤੁਸੀਂ Canada Revenue Agency CRA My Account portal ਰਾਹੀਂ ਆਨਲਾਈਨ ਅਜਿਹਾ ਕਰ ਸਕਦੇ ਹੋ। ਦਸਤਾਵੇਜ਼ ਯਕੀਨੀ ਬਣਾਓ ਕਿ ਤੁਹਾਡੇ ਕੋਲ ਲੋੜੀਂਦੇ ਦਸਤਾਵੇਜ਼ ਨੇ, ਜਿਸ ਵਿੱਚ ਰਿਹਾਇਸ਼ ਦਾ ਸਬੂਤ, ਤੁਹਾਡੇ ਕੋਲ ਤੁਹਾਡੇ ਬੱਚੇ ਦਾ ਜਨਮ ਸਰਟੀਫਿਕੇਟ, ਤੁਹਾਡੀ ਪਿਛਲੇ ਸਾਲ ਦੀ ਟੈਕਸ ਰਿਟਰਨ ਸ਼ਾਮਲ ਹੈ। ਅਰਜ਼ੀ ਸਮਾਂ ਸੀਮਾ। ਜਦੋਂ ਅਰਜ਼ੀ ਦੇਣ ਲਈ ਕੋਈ ਸਖਤ ਸੀਮਾ ਨਹੀਂ ਸੀ, ਇਹ ਸਲਾਹ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚੇ ਦੇ ਜਨਮ ਦੇ ਨਾਲ ਨਾਲ ਹੀ ਅਰਜ਼ੀ ਦਿਓ ਜਾਂ ਤੁਸੀਂ ਯਕੀਨੀ ਬਣਾਓ ਕਿ ਯੋਗ ਹੋ, ਤੁਹਾਨੂੰ ਤੁਰੰਤ ਭੁਗਤਾਨ ਪ੍ਰਾਪਤ ਹੋ ਸਕਦਾ ਹੈ। ਤੁਹਾਡੇ CCB ਭੁਗਤਾਨ ਨੂੰ ਵੱਧ ਤੋਂ ਵੱਧ ਕਰਨਾ। ਤੁਹਾਡੇ CCB ਭੁਗਤਾਨ ਨੂੰ ਵੱਧ ਤੋਂ ਵੱਧ ਕਰਨ ਵਿੱਚ ਤੁਹਾਡੇ ਪਰਿਵਾਰ ਦੇ ਵਿੱਤੀ ਦਾ ਪ੍ਰਬੰਧਨ ਕਰਨ ਲਈ ਇੱਕ ਰਣਨੀਤਿਕ ਪਹੁੰਚ ਸ਼ਾਮਲ ਹੈ। ਇਹ ਯਕੀਨੀ ਬਣਾਉਣ ਲਈ ਕਿ ਕੁਝ ਮਾਹਰ ਸੁਝਾਅ ਦਿੰਦੇ ਨੇ ਕਿ ਆਪਣੇ ਲਾਭ ਦਾ ਵੱਧ ਤੋਂ ਵੱਧ ਲਾਭ ਤੁਸੀਂ ਕਿਵੇਂ ਪ੍ਰਾਪਤ ਕਰ ਸਕਦੇ ਹੋ। ਟੈਕਸ ਤੁਹਾਨੂੰ ਫਾਈਲ ਕਰਨਾ ਪਵੇਗਾ। CCB ਦੀ ਗਣਨਾ ਤੁਹਾਡੇ ਪਰਿਵਾਰ ਦੀ ਆਮਦਨ ਦੇ ਆਧਾਰ ਤੇ ਕੀਤੀ ਜਾਵੇਗੀ, ਜਿਵੇਂ ਕਿ ਤੁਹਾਡੀ ਟੈਕਸ ਰਿਟਰਨ ਦੀ ਰਿਪੋਰਟ ਕੀਤੀ ਗਈ ਹੈ। ਯਕੀਨੀ ਬਣਾਓ ਕਿ ਤੁਸੀਂ ਆਪਣੇ ਭੁਗਤਾਨਾਂ ਵਿੱਚ ਦੇਰੀ ਜਾਂ ਕਟੌਤੀ ਤੋਂ ਬਚਣ ਲਈ ਹਰ ਸਾਲ ਆਪਣੇ ਟੈਕਸ ਸਮੇਂ ਸਿਰ ਭਰਦੇ ਹੋ। ਆਪਣੀ ਆਮਦਨੀ ਦੀ ਸਮੀਖਿਆ ਕਰੋ। ਜੇਕਰ ਤੁਹਾਡੀ ਆਮਦਨ ਵਿੱਚ ਕਾਫੀ ਕਮੀ ਆਈ ਹੈ, ਤਾਂ ਤੁਸੀਂ ਤੁਰੰਤ CRS ਨੂੰ ਸੂਚਿਤ ਕਰੋ ਤੇ ਤੁਸੀਂ ਆਪਣੇ CCB ਨੂੰ ਮੁੜ ਗਣਨਾ ਦੇ ਯੋਗ ਹੋ ਸਕਦੇ ਹੋ। ਇਸ ਦੇ ਨਤੀਜੇ ਵਜੋਂ ਭੁਗਤਾਨ ਹੋ ਸਕਦੇ ਨੇ। ਅਪਡੇਟ ਬਾਰੇ ਸੂਚਿਤ ਰਹੋ। ਸਰਕਾਰ ਸਮੇਂ-ਸਮੇਂ ਤੇ CCB programme ਨੂੰ ਅਪਡੇਟ ਕਰਦੀ ਹੈ, ਜਿਸ ਵਿੱਚ ਆਮਦਨੀ ਤੇ ਥ੍ਰੈਸ਼ਹੋਲਡ ਦੇ ਲਾਭ ਦੀ ਰਕਮ ਵਿੱਚ ਬਦਲਾਅ ਵੀ ਸ਼ਾਮਲ ਹੈ ਤੇ ਇਹ ਯਕੀਨੀ ਬਣਾਉਣ ਲਈ ਤੁਸੀਂ ਸਹੀ ਰਕਮ ਪ੍ਰਾਪਤ ਕਰਦੇ ਹੋ। ਇਹ ਅਪਡੇਟਸ ਬਾਰੇ ਸੂਚਿਤ ਰਹੋ। ਵੰਡਣ ਦੇ ਲਾਭਾਂ ਵਿਚਕਾਰ ਵਿਚਾਰ ਕਰੋ। ਸਾਂਝੀ ਹਿਰਾਸਤ ਦੇ ਮਾਮਲੇ ਵਿੱਚ ਮਾਪੇ CCB ਭੁਗਤਾਨ ਦੇ ਵੰਡਣ ਲਈ ਅਰਜ਼ੀ ਦੇ ਸਕਦੇ ਨੇ। ਇਹ ਸੁਨਿਸ਼ਚਿਤ ਕਰਦਾ ਹੈ ਕਿ ਦੋਵੇਂ ਮਾਤਾ-ਪਿਤਾ ਬੱਚੇ ਦੀ ਦੇਖਭਾਲ ਕਰਨ ਵਿੱਚ ਬਿਤਾਉਂਦੇ ਸਮੇਂ ਦੇ ਅਨੁਪਾਤ ਅਨੁਸਾਰ ਸਹਾਇਤਾ ਪ੍ਰਾਪਤ ਕਰਦੇ ਨੇ। CBC ਦੀਆਂ ਚੁਣੌਤੀਆਂ ਅਤੇ ਆਲੋਚਨਾਵਾਂ। ਹਾਲਾਂਕਿ CCB ਵਿੱਚ ਵਿਆਪਕ ਤੌਰ ਤੇ ਪ੍ਰਸ਼ੰਸਾ ਕੀਤੀ ਜਾਂਦੀ ਹੈ, ਪਰ ਇਸ ਦੀਆਂ ਚੁਣੌਤੀਆਂ ਤੇ ਆਲੋਚਨਾਵਾਂ ਤੋਂ ਬਿਨਾਂ ਨਹੀਂ ਹੈ। ਕੁਝ ਚਿੰਤਾਵਾਂ ਜ਼ਰੂਰ ਸ਼ਾਮਲ ਨੇ। ਗੁੰਝਲਦਾਰਤਾ ਦੀ ਗੱਲ ਕਰੀਏ ਤਾਂ CCB ਭੁਗਤਾਨ ਦੀ ਗਣਨਾ ਗੁੰਝਲਦਾਰ ਹੋ ਸਕਦੀ ਹੈ, ਖਾਸ ਤੌਰ ਤੇ ਉਹਨਾਂ ਪਰਿਵਾਰਾਂ ਲਈ ਜਿਨ੍ਹਾਂ ਦੀ ਆਮਦਨ ਵਿੱਚ ਉਤਰਾਅ ਚੜ੍ਹਾਅ, ਸਾਂਝੀ ਹਿਰਾਸਤ ਦੇ ਪ੍ਰਬੰਧ ਜਾਰੀ ਨੇ ਤੇ ਜਟਿਲਤਾ ਭੁਗਤਾਨ ਦੀ ਰਕਮ ਵਿੱਚ ਉਲਝਣ ਅਤੇ ਤਰੁੱਟੀਆਂ ਦਾ ਕਾਰਨ ਬਣ ਸਕਦੀ ਹੈ।
ਕਲਾਬੈਕ ਕੁਝ ਪਰਿਵਾਰਾਂ ਨੂੰ ਉਹਨਾਂ ਦੇ CCB ਭੁਗਤਾਨ ਦੇ ਜਿੱਥੇ ਕਲਾਬੈਕ ਦਾ ਅਨੁਭਵ ਹੁੰਦਾ ਹੈ, ਜੇਕਰ ਉਹਨਾਂ ਦੀ ਆਮਦਨ ਅਚਾਨਕ ਵੱਧ ਗਈ ਹੈ। ਇਹ ਉਹ ਪਰਿਵਾਰ ਨੇ ਜੋ ਮਹੱਤਵਪੂਰਨ ਵਿੱਤੀ ਤਣਾਅ ਵਿੱਚ ਹੋ ਸਕਦੇ ਨੇ, ਜੋ ਲਾਭ ਤੇ ਨਿਰਭਰ ਕਰਦੇ ਨੇ। ਇਸ ਦੇ ਉੱਪਰ ਜਿੱਥੇ ਖਾਸ ਤੌਰ ਤੇ canada ਦੀ ਸਰਕਾਰ ਵੱਲੋਂ ਵੱਖੋ ਵੱਖਰੀਆਂ ਸਕੀਮਾਂ ਤੁਹਾਡੇ ਲਈ ਬਣਾਈਆਂ ਗਈਆਂ ਨੇ ਤੇ ਇਹਨਾਂ ਸਕੀਮਾਂ ਦਾ ਵੱਧ ਤੋਂ ਵੱਧ ਤੁਸੀਂ ਲਾਭ ਚੱਕ ਸਕਦੇ ਹੋ। ਕਿੰਨੀਆਂ ਕੁ ਕਿਫਾਇਤੀ ਨੇ ਸਕੀਮਾਂ, ਇਸ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਇਸ ਰਿਪੋਰਟ ਦੇ ਵਿੱਚ ਦਿੱਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਖਾਸ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।